ਅੱਛਾ,
ਤੇ ਇਧਰੋਂ ਫਸ ਗਈ।
ਆ ਲਓ ਜੀ, ਆ ਚੈੱਕ ਕਰੋ ਬਾਈ, ਲਓ।
ਤੇ ਇਹਦੇ 'ਚ ਨਾ 200-250 ਤੋਂ ਆਈਟਮ ਸਟਾਰਟ ਹੋ ਜਾਂਦੀ ਆ, ਪਰ ਆਪਾਂ ਵੇਚਦੇ ਨਹੀਂ ਕਿਉਂਕਿ ਆਪਣੇ ਕੋਲ ਗਾਹਕ ਵੀ ਚੰਗਾ ਤੇ ਕੁਆਲਿਟੀ ਵੀ ਚੰਗੀ ਦਿੰਦੇ ਆ ਉਹਨਾਂ ਨੂੰ, ਨਾ ਹੀ ਉਹਨਾਂ ਦੇ ਮਾੜੀ ਚੀਜ਼ ਪਸੰਦ ਆਵੇ, ਠੀਕ ਹੈ ਜੀ। ਤਾਂ ਕਰਕੇ ਆ ਦੇਖੋ ਭੱਜਿਆ ਫਿਰਦਾ ਨਾ।
ਇਹ ਵੀ 500 ਦੀ ਆ ਬਾਈ?
500 ਦੀ ਆ ਬਾਈ, ਡੱਬ ਪੈ ਗਏ ਉਹਦੀ ਵੀ ਗਾਰੰਟੀ ਆ, ਡੱਬ ਪੈ ਗਏ ਪਹਿਲੇ ਦੂਜੇ ਧੂਆਂ ਚ ਤੁਹਾਡਾ ਤਾਂ ਵੀ ਵਾਪਸੀ ਆ। ਚੈੱਕ ਕਰੋ ਜੀ, ਅੱਜ ਤੇ ਇੱਕ ਸਿੰਗਲ ਪੀਸ ਵੀ ਵਾਪਸ ਨਹੀਂ ਆਇਆ। ਦੇਖੋ ਬਹੁਤ ਚੈੱਕ ਕਰਾਓ ਨੇੜੇ ਲਿਆ ਕੇ ਬਾਈ, ਆ ਦੇਖੋ ਜੇਬ ਦੇ ਉੱਤੇ ਕਿੰਨੀ ਸੋਹਣੀ ਕਢਾਈ ਹੋਈ ਆ, 1300 1400।
ਆ ਦੇਖੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਣਜੀਤ ਚੌਹਾਨ ਤੇ ਅੱਜ ਆਪਾਂ ਪਹੁੰਚੇ ਹਾਂ ਰਾਮਪੁਰੇ। ਰਾਮਪੁਰੇ ਬਾਈ ਦੀ ਦੁਕਾਨ ਆ ਟ੍ਰੈਂਡੀ ਆਊਟਲੈਟ ਦੇ ਵਿੱਚ, ਬਹੁਤ ਮਸ਼ਹੂਰ ਆ ਬਾਈ, ਤੁਸੀਂ ਵੀਡੀਓ ਵੇਖਦੇ ਰਹਿੰਦੇ ਹੋ। ਤੇ ਅੱਜ ਉਸੇ ਦੁਕਾਨ ਦੇ ਆਪਾਂ ਤੁਹਾਨੂੰ ਲੈ ਕੇ ਆਏ ਹਾਂ, ਦੇਖਦੇ ਹਾਂ ਬਾਈ ਕੋਲੇ ਕਿਸ ਤਰ੍ਹਾਂ ਦਾ ਜਿਹੜਾ ਸਰਦੀਆਂ ਦਾ ਮਾਲ ਆਇਆ ਹੋਇਆ, ਸਾਰੀ ਤੁਹਾਡੇ ਨਾਲ ਗੱਲਬਾਤ ਕਰਾਉਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਠਾਕ ਹੋ ਜੀ?
ਵਧੀਆ ਜੀ ਵਧੀਆ। ਤੇ ਬਹੁਤ ਬਹੁਤ ਧੰਨਵਾਦ ਬਾਈ ਦਾ ਜਿਹੜਾ ਆਪਣੀ ਦੁਕਾਨ ਦੇ ਉੱਤੇ ਪਹੁੰਚੇ। ਤੇ ਐਂ ਰੱਖਣਾ ਕੋਈ ਗੱਲ ਨਹੀਂ। ਆਪਾਂ ਬਾਈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਲਓ ਜੀ, ਨੇੜੇ ਲਿਆ ਕੇ ਦਿਖਾ ਦਿਓ ਭਰਾ। ਗਰਮ ਲੋਅਰ ਹੈਗੇ ਆਪਣੇ ਕੋਲੇ, ਸ਼ਾਂਤੀ ਹੋ ਜਾਂਦੀ ਜਦੋਂ ਬੋਲਦੇ ਆਪਾਂ। ਨੇੜੇ ਜਾ ਕੇ ਦਿਖਾਇਓ, ਆ ਜਾਓ। ਤੇ ਆਹ ਦੇਖੋ ਜੀ, ਇਹਦੇ ਅੰਦਰ ਗਰਮ ਆ, 1000 ਦੇ ਤਿੰਨ ਨੇ, ਨਾ ਇਹ ਤੇ ਬੁਰ ਵਗੈਰਾ ਆਵੇ, ਕੁਝ ਨਹੀਂ ਹੁੰਦਾ ਇਹਨੂੰ, ਕੋਈ ਦਿੱਕਤ ਨਹੀਂ ਹੈਗੀ। ਕੱਪੜਾ ਬਹੁਤ ਸ਼ਾਨਦਾਰ ਆ, ਸਟ੍ਰੇਟ ਪੈਟਰਨ ਆ ਤੇ ਬੂਟ ਕੱਟ ਵੀ ਮਿਲ ਜੂ। ਮੇਨ ਗੱਲ ਇਹ ਹੈਗੀ ਜਿਹੜੇ ਸਟ੍ਰੇਟ ਪੈਟਰਨ ਆ ਬਾਈ, ਉਹ ਕੰਮ ਧੰਦੇ ਵਾਲੇ ਬੰਦੇ ਕਹਿੰਦੇ ਨੇ ਅਸੀਂ ਆਹ ਪਾਕਟ ਲੈਣੀ ਆ ਕਿ ਦੂਜੇ ਦੀ ਜਿੱਪ ਜੁੱਪ ਖਰਾਬ ਹੋ ਜਾਂਦੀ ਆ, ਕਿ ਇਹਦਾ ਕੀ ਰੀਜ਼ਨ ਆ ਕਿ ਇਹ ਚ ਮੋਬਾਈਲ ਮੂਲ ਨਹੀਂ ਡਿੱਗਦਾ।
ਹਾਂਜੀ,
ਇਹਨੂੰ ਅਸੀਂ ਜਮਾ ਪੈਂਟ ਸਟਾਈਲ ਹੀ ਬਣਾਇਆਗਾ, ਆਪ ਹੀ ਇਹਦੇ ਪਾਕਟ ਲਾਤੀ ਛੋਟੀ ਜੀ, ਠੀਕ ਹੈ ਜੀ।
ਹਾਂ, ਡਿੱਗਦੀ ਨਹੀਂ। ਠੀਕ ਹੈ
ਪੂਰਾ ਗਰਮ ਆ, ਸਰਦੀ ਵਾਲਾ ਇਹ 500 600 ਰੁਪਏ ਦਾ ਆਮ ਵਿਕ ਰਿਹਾ ਹੈਗਾ, 500 ਦਾ ਤਾਂ ਆਮ ਹੀ ਵਿਕਦਾ, ਪਰ ਆਪਣੇ ਕੋਲੇ 1000 ਦੇ ਤਿੰਨ ਨੇ ਬਾਈ, 5 ਤੋਂ 6 ਰੰਗ ਨੇ ਇਹਦੇ ਵਿੱਚ, ਜਿੱਪ ਵਾਲਾ ਵੀ ਮਿਲ ਜੂ, ਡੀ ਪਾਕਟ ਵੀ ਮਿਲ ਜੂ।
ਠੀਕ।
ਆ ਲਓ ਜੀ, ਚੈੱਕ ਕਰੋ, ਆਪਣੇ ਕੋਲੇ 1000 ਦੇ ਤਿੰਨ। ਤੇ ਜੇ 350 ਬਾਈ, 350 ਸਿੰਗਲ ਆਏ ਆ, ਹੁਣ ਸਾਰੇ ਬੰਦੇ 1000 ਦੇ ਤਿੰਨ ਵੀ ਨਹੀਂ ਲੈ ਸਕਦੇ, ਕੰਮ ਧੰਦੇ ਵਾਲੇ ਬੰਦੇ ਨੂੰ ਲੋੜ ਹੈਗੀ ਕਿ ਇੱਕ ਦੋ ਲੈਣੇ ਆ, 350 ਰੁਪਏ ਦਾ, ਠੀਕ ਹੈ ਜੀ।
ਤੇ ਜੇ ਸਿੰਗਲ ਲੈਣਾ ਹੋਵੇ ਫਿਰ 350। ਹਾਂ
ਰੇਟ ਆਪਾਂ ਬਾਰਗੇਨਿੰਗ ਨਹੀਂ ਕਰਦੇ, ਆਪਾਂ ਉਹ ਤੋਂ ਬਾਅਦ ਹੋਰ ਆਈਟਮ ਦਿਖਾ ਦਿੰਦੇ ਆ।
ਠੀਕ।
ਵਿਆਹ ਸ਼ਾਦੀ ਦਾ ਪ੍ਰੋਗਰਾਮ ਚੱਲੀ ਜਾਂਦਾ ਹੁਣ, ਤੇ ਉਹਦੇ ਵਾਸਤੇ ਫਾਰਮਲ ਪੈਂਟ ਚਾਹੀਦੀ ਹੁੰਦੀ ਆ ਨਾ, ਤੇ ਆਪਣੇ ਕੋਲੇ ਫਾਰਮਲ ਪੈਂਟ ਬਹੁਤ ਟੌਪ ਦੀ ਆ ਬਾਈ, ਆਪਣੀ ਆਪ ਦੀ ਤਿਆਰ ਆ।
ਹਾਂਜੀ ਬਾਈ।
ਨੇੜੇ ਲਿਆ ਕੇ ਦਿਖਾਓ ਭਰਾ ਮੇਰਿਆ, ਮਾਰਕਾ ਆਪਣਾ ਆਪਦਾ ਗਾ, ਚੈੱਕ ਕਰ ਲਓ, ਕੋਈ ਕਾਪੀ ਨਹੀਂ ਕੁਛ ਨਹੀਂ, ਆਪਣਾ ਆਪਦਾ ਗਾ, ਠੀਕ ਹੈ ਜੀ, ਆਪਦਾ ਲੋਗੋ।
ਆ ਜਾ ਬਾਈ, ਜ਼ੂਮ ਕਰੀ ਮਾੜੀ ਜੀ।
ਇਹਦੇ 'ਚ ਤੁਹਾਨੂੰ 8 ਤੋਂ 10 ਰੰਗ ਮਿਲ ਜਾਣਗੇ, ਬੂਟ ਕੱਟ ਵੀ ਮਿਲੂ, ਸਟ੍ਰੇਟ ਵੀ ਮਿਲੂ।
ਇਹਦਾ ਕੀ ਰੇਟ ਆ ਬਾਈ?
ਬੂਟ ਕੱਟ ਰੇਟ ਵੀ ਦੱਸਦਾ ਭਰਾ ਤੁਹਾਨੂੰ, ਬਹੁਤ ਜਾਇਜ਼ ਰੇਟ ਆ। ਜਿਹੜੀ ਬੂਟ ਕੱਟ ਆ ਉਹ 28 ਤੋਂ ਲੈ ਕੇ 36 ਤੱਕ ਆ, ਸਟ੍ਰੇਟ ਆ ਜਿਹੜੀ 28 ਤੋਂ ਲੈ ਕੇ 40 42 ਤੱਕ ਮਿਲੂਗੀ।
ਠੀਕ ਹੈ ਬਾਈ,
ਰੇਟ ਇੱਕੋ ਹੀ ਰਹੂ, 1000 ਦੀਆਂ ਤਿੰਨ ਨਾਲ ਹੋਈ। ਸਾਡੇ ਸਾਰੇ ਆਪਦੇ ਰੰਗ ਤੇ ਬਹੁਤ ਸੋਹਣੇ ਪੈਟਰਨ ਚ ਤਿਆਰ ਕੀਤੀ ਹੋਈ ਆ, ਲਾਈਕਰਾ ਕੱਪੜਾ ਹੋਊਗਾ। 1000 ਦੇ ਤਿੰਨ, 350 ਦਾ ਇੱਕ ਆ। ਲਓ ਜੀ, ਰੰਗ ਤਾਂ ਜਿੰਨੇ ਤੁਸੀਂ ਕਹੋਗੇ ਉਨੇ ਦਿਖਾ ਦਿਆਂਗੇ, ਆਪਣੇ ਆਪ ਦੇ ਕੱਪੜੇ ਦੇ ਵਿੱਚ, ਆਪ ਦੇ ਮਾਰਕੇ ਦੇ ਵਿੱਚ, ਠੀਕ ਹੈ ਜੀ।
ਠੀਕ।
ਰੰਗ ਆਪਣੇ ਕੋਲੇ ਬਹੁਤ ਆ, ਕਿੰਨੇ 6 ਰੰਗ ਤਾਂ ਆ ਗਏ ਜੀ।
ਹਾਂਜੀ।
ਆ ਲਓ ਜੀ, ਸੱਤਵਾਂ ਰੰਗ ਆ ਲਓ, ਇਹਦੇ ਤੋਂ ਡਿਫਰੈਂਟ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੋ ਤਿੰਨ ਰੰਗ ਹੋਰ ਆ ਗਏ ਜਿਹੜੇ ਕਿ ਹਜੇ ਮੌਕੇ ਤੇ ਹੋਣੀ ਹੁੰਦੇ। ਆ ਲਓ ਜੀ, ਬਲੂ ਨਹੀਂ ਹੈਗਾ ਸੀਗਾ, ਬਲੂ ਵੀ ਆ ਗਿਆ ਸੀਗਾ। ਤੇ ਰੰਗ ਬਹੁਤ ਪਏ ਆ ਬਈ ਇਹਦੇ ਚ, ਬਾਕੀ 8 ਤੋਂ 9 ਰੰਗ ਹਰ ਵਕਤ ਤਿਆਰ ਹੁੰਦੇ ਹੈਗੇ। ਇੱਕ ਆਹ ਰੰਗ ਹੈਗਾ, ਠੀਕ ਹੈ ਜੀ। ਆ ਲਓ, ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਹੈ ਤਾਂ ਕਰਕੇ। ਆ ਲਓ ਜੀ, 8 ਤੋਂ 9 ਰੰਗ ਆਪਣੇ ਆਪ ਦੀ ਤਿਆਰ ਆ, 350 ਦੀ ਇੱਕ ਆ। ਕੋਈ ਬਈ ਇਹ ਨਹੀਂ ਕਿ ਕੋਈ ਸਾਈਜ਼ ਤੁਸੀਂ 40 ਪਾ ਲਿਆ ਤਾਂ ਮੈਂ ਕਹੂੰ 500 ਦੀ, ਇਸ ਤਰ੍ਹਾਂ ਨਹੀਂ ਹੈਗਾ। ਸਾਈਜ਼ 28 ਲੱਖ ਤੋਂ ਲੈ ਕੇ 42 ਲੱਖ ਤੱਕ ਇੱਕੋ ਹੀ ਰੇਟ ਆ, 350, 1000 ਦੀਆਂ ਤਿੰਨ। ਠੀਕ ਹੈ ਜੀ।
ਠੀਕ ਹੈ ਬਾਈ ਜੀ।
ਫਾਰਮਲ ਪੈਂਟ, ਲਾਈਕਰਾ ਕੱਪੜਾ ਹੋਊਗਾ, ਸਟ੍ਰੇਟ ਵੀ ਮਿਲੂ, ਬੂਟ ਕੱਟ ਵੀ ਮਿਲੂ।
ਠੀਕ ਹੈ ਜੀ।
ਬੂਟ ਕੱਟ 36 ਤੱਕ ਮਿਲੂਗੀ, ਠੀਕ ਹੈ ਜੀ। ਸਾਫ ਸੁਥਰੀ ਜੀ ਗੱਲ ਕਰਦੇ ਹੁੰਦੇ ਆਪਾਂ, ਬਾਰਗੇਨਿੰਗ ਕਰਦੇ ਨਹੀਂ, ਘੱਟ ਵੱਧ ਆਪਾਂ ਕਰਦੇ ਨਹੀਂ। ਉਸ ਤੋਂ ਬਾਅਦ ਬਈ ਸਰਦੀ ਦੀ ਆਈਟਮ ਹੁਣ ਚੱਲੀ ਜਾਂਦੀ ਆ, ਹੁੱਡੀਆਂ ਵਗੈਰਾ। ਆਹ ਦੇਖੋ ਆਈਟਮਾਂ ਤੁਹਾਨੂੰ ਦਿਖਾਉਣਾ ਤੇ ਰੇਟ ਜਮਾ ਜਾਇਜ਼ ਰਹਿਣਗੇ, ਬੁਰ ਦੀ ਫੁੱਲ ਗਾਰੰਟੀ ਰਹੂਗੀ। ਆ ਲਓ ਜੀ, ਆਹ ਹੁੱਡੀ ਹੈਗੀ, ਮੁੰਡੇ ਪਾਉਂਦੇ ਹੁਣ ਬਹੁਤ ਘੈਂਟ ਘੈਂਟ। ਆ ਲਓ ਜੀ, ਸੀਰੀਜ਼ ਤਿਆਰ ਕੀਤੀ ਆਪਾਂ ਇਹਦੇ ਚ ਪੱਫ ਪ੍ਰਿੰਟ ਦੇ ਵਿੱਚ, ਆ ਪੱਫ ਪ੍ਰਿੰਟ ਹੈ, ਠੀਕ ਹੈ ਜੀ।
ਠੀਕ।
ਬੁਰ ਦੀ ਫੁੱਲ ਗਾਰੰਟੀ ਆ ਬਾਈ, ਸਾਰੇ ਸਿਆਲ ਦੇ ਵਿੱਚ ਬੁਰ ਜਦੋਂ ਵੀ ਆ ਗਿਆ ਬਦਲ ਕੇ ਪੀਸ ਨਵਾਂ ਲੈ ਜਾਓ, ਬੁਰ ਨਹੀਂ ਆਊਗਾ ਕਦੇ ਵੀ।
ਠੀਕ ਹੈ ਜੀ।
ਸੈਕੰਡ ਕਲਰ ਇਹ ਆ ਗਿਆ। ਆ ਲਓ ਜੀ, ਇਸ ਤਰ੍ਹਾਂ ਦੀਆਂ ਹੁੱਡੀਆਂ, ਰੇਟ ਰਹੂਗਾ ਸਿਰਫ 699 ਰੁਪਏ। 2000 ਤੋਂ ਪਲੱਸ ਤੁਹਾਡੀ ਵੀਡੀਓ ਦੇਖ ਕੇ ਆਉਂਦਾ, 2000 ਤੋਂ ਪਲੱਸ ਸ਼ਾਪਿੰਗ ਕਰਦਾ, ਉਹਨੂੰ ਗਿਫਟ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਪਰ ਰੇਟ ਨਹੀਂ ਘੱਟ ਵੱਧ ਕਰਦੇ, ਚਾਹੇ ਸ਼ਾਪਿੰਗ 5000 ਦੀ ਕੀਤੀ ਹੈ, ਚਾਹੇ 10,000 ਦੀ ਕੀਤੀ ਹੈ, ਰੇਟ ਆਪਾਂ ਸਭ ਬਈ 10 ਰੁਪਏ ਵੀ ਨਹੀਂ ਘਟਾਉਂਦੇ।
ਠੀਕ ਹੈ।
ਕਈ ਵੀਰ ਇਸ ਗੱਲ ਦਾ ਗੁੱਸਾ ਵੀ ਕਰਦੇ ਆ, ਪਰ ਜਿਨ੍ਹਾਂ ਨੂੰ ਪਤਾ ਹੈਗਾ ਇਹ ਗੱਲ ਦਾ, ਉਹ ਆਪਣੇ ਕੋਲ ਹੀ ਆਉਂਦੇ ਨੇ, ਕਿਉਂਕਿ ਫਿਕਸ ਰੇਟ ਤਾਂ ਥੋੜਾ ਸੌਖਾ ਰਹਿੰਦਾ ਹਨਾ। ਜਿੰਨਾ ਕਿ ਸਾਡਾ ਲਿਮਟਿਡ ਮਾਰਜਨ ਆ ਉਹੀ ਲਵਾਂਗੇ, ਵੱਧ ਨਹੀਂ ਮੰਗਦੇ।
ਹਾਂ, ਇਹ ਤਾਂ ਹੈ ਬਾਈ। ਠੀਕ।
ਵੱਧ ਮੰਗਾਂਗੇ ਫੇਰ ਹੀ ਘਟਾਵਾਂਗੇ, ਤੁਹਾਡੇ ਚੋਂ ਘਟਾਵਾਂਗੇ, ਉਹ ਨਹੀਂ ਘਟਾਉਂਦੇ। ਆਹ ਚੈੱਕ ਕਰੋ ਬਈ, ਹਾਈ ਕੁਆਲਿਟੀ ਦੀ ਹੁੱਡੀ ਪੂਰੀ ਘੈਂਟ ਹੈ, ਸਾਰੇ ਇਸ ਤਰ੍ਹਾਂ ਦੇ ਲੋਗੋ, ਪੂਰੀ ਹੈਵੀ, ਠੀਕ ਹੈ ਜੀ।
ਲਓ ਬਾਈ, ਆ ਦੇਖੋ।
ਪੌਣੇ ਕਿਲੋ ਦਾ ਪੀਸ ਹੋਊਗਾ ਤੇ ਸਾਈਜ਼ ਮਿਲਣਗੇ M, L, XL, double XL, size proper ਹੋਣਗੇ ਬਈ ਆਪਣੇ, ਠੀਕ ਹੈ ਜੀ। ਇਹ ਐਮ ਸਾਈਜ਼ ਆ, ਦੇਖੋ ਇਹ ਮੇਰੇ ਆ ਜਾਊਗਾ, ਇਹ ਨਹੀਂ ਹੈਗਾ ਕਿ ਜਵਾਕਾਂ ਵਾਲਾ ਸਾਈਜ਼ ਹੋਊ, ਚੋਰ ਸਾਈਜ਼ ਹੋਊਗਾ। ਐਮ ਪੂਰੇ ਘੈਂਟ ਸਾਈਜ਼ ਹੋਣਗੇ, ਡਬਲ ਐਕਸਲ ਤੱਕ ਸਾਈਜ਼ ਹੋਣਗੇ ਇਹ, ਠੀਕ ਹੈ।
ਠੀਕ। ਰੇਟ ਕੀ ਸੀ ਬਾਈ ਇਹਦਾ?
ਰੇਟ ਉਹੀ 699 ਰੁਪਏ, ਬੁਰ ਦੀ ਫੁੱਲ ਗਾਰੰਟੀ।
ਠੀਕ ਹੈ ਜੀ।
ਐਸੇ ਤਰ੍ਹਾਂ ਬਈ ਆਪਣੇ ਕੋਲੇ ਲੋਰਾਂ ਵਗੈਰਾ ਆਪਣੇ ਕੋਲੇ ਪੂਰੀਆਂ ਤਿਆਰ ਕੀਤੀਆਂ ਹੋਈਆਂ ਇੰਪੋਰਟਡ ਕੱਪੜੇ ਦੇ ਵਿੱਚ, ਠੀਕ ਹੈ ਜੀ। ਪੂਰਾ ਸ਼ਾਨਦਾਰ ਕੱਪੜਾ ਹੁੰਦਾਗਾ। ਆਹ ਲਓ ਚੈੱਕ ਕਰੋ, ਜਿਹੜੇ ਬੰਦੇ ਨੇ ਇੱਕ ਵਾਰੀ ਪਾ ਲਿਆ ਲਾਹੁਣ ਨੂੰ ਜੀ ਨਹੀਂ ਕਰਦਾ ਮੁੜ ਕੇ। ਆਹ ਚੈੱਕ ਕਰੋ ਕੱਪੜਾ, ਇੰਪੋਰਟਡ ਕੱਪੜਾ ਹੈਗਾ ਜੀ। ਇਹ ਵੀ ਐਵੇਂ ਜਿਵੇਂ 699 ਰੁਪਏ। ਇਹ ਚ ਬੂਟ ਕੱਟ ਲੈ ਲਓ, ਸਟ੍ਰੇਟ ਲੈ ਲਓ, ਜਿਹੜੀ ਮਰਜ਼ੀ ਲੈ ਲਿਓ, 699 ਰੁਪਏ, ਬੁਰ ਦੀ ਫੁੱਲ ਗਾਰੰਟੀ। ਜਿਵੇਂ ਹੁਣ ਆਹ ਫੰਕੀ ਆਈਟਮਾਂ ਚੱਲਦੀਆਂ, ਇਹ ਵੀ ਇਸ ਰੇਟ ਦੇ ਵਿੱਚ ਹੀ ਹੈ ਜੀ। ਕੋਈ 1000 ਨਹੀਂ, ਕੋਈ 1200 ਨਹੀਂ।
ਆਹ ਚੀਜ਼ ਤਾਂ ਪੂਰੀ trending 'ਚ ਹੈ ਨਾ ਬਾਈ, ਹੈਨਾ?
ਹਾਂਜੀ, ਇਹ trending ਦੇ ਵਿੱਚ ਹੈ, ਇਹ ਵੀ 699 ਰੁਪਏ ਹੈ ਜੀ।
ਠੀਕ ਹੈ।
ਇਹਦੀ ਬੁਰ ਦੀ ਫੁੱਲ ਗਾਰੰਟੀ ਹੈ ਜੀ। ਸਾਰੇ ਸਿਆਲ ਦੇ ਵਿੱਚ ਜਦੋਂ ਵੀ ਬੁਰ ਆ ਜੇ, ਪੀਸ ਬਦਲ ਕੇ ਸਾਡੇ ਤੋਂ ਨਵਾਂ ਲੈ ਜਾਓ।
ਠੀਕ ਹੈ ਜੀ।
ਗਾਰੰਟੀ ਤਾਂ ਦਿੰਨੇ ਆ, ਗਾਰੰਟੀ ਉਹ ਚੀਜ਼ ਦੀ ਦਿੰਨੇ ਆ ਜਿਹੜੀ ਚੰਗੀ ਆ, ਹਨਾ।
ਹਾਂਜੀ।
ਰੌਲਾ ਆਪਾਂ ਪਾਉਣ ਵਾਲੇ ਬੰਦੇ ਹੈ ਨਹੀਂਗੇ, ਗਾਰੰਟੀ ਤਾਂ ਦਿੰਨੇ ਆ, ਚੰਗੀ ਚੀਜ਼ ਹੈਗੀ, ਠੀਕ ਹੈ ਜੀ। ਉਸ ਤੋਂ ਬਾਅਦ ਆਈਟਮਾਂ ਹੋਰ ਬਹੁਤ ਲੱਗੀਆਂ ਪਈਆਂ ਬਈ, ਆਪਣੇ ਕੋਲ ਡਿਸਪਲੇ ਲੱਗੀ ਰਹਿੰਦੀ ਆ।
ਠੀਕ ਹੈ ਬਾਈ।
ਤੁਹਾਨੂੰ ਆਪਣੇ ਨਾਲ ਬਾਹਲਾ ਹੋਰ ਕਰਨ ਦੀ ਲੋੜ ਨਹੀਂ, ਨਾ ਹੀ ਸਾਡੇ ਕੋਲੇ ਆ ਕੇ ਤੁਹਾਨੂੰ ਨਾ ਪਸੰਦ ਆਈ ਇੱਥੇ ਟੰਗ ਜਾਓ ਤੇ ਆਪਦਾ ਵਗ ਜਾਓ। ਸਾਡੇ ਕਈ ਵਾਰੀ ਕੀ ਹੁੰਦਾ, ਦੁਕਾਨ ਤੇ ਆਪਾਂ ਜਾਂਦੇ ਆ, ਕਢਾ ਲਈਆਂ ਚੀਜ਼ਾਂ, ਬਾਅਦ ਚੋਂ ਕੀ ਹੁੰਦਾ ਕਿ ਵੀ ਮੈਨੂੰ ਤਾਂ ਸੈੱਟ ਨਹੀਂ ਲੱਗਿਆ ਨਾ, ਮੁੜਨਾ ਥੋੜਾ ਔਖਾ ਹੋ ਜਾਂਦਾ।
ਠੀਕ ਹੈ। ਹੂੰ।
ਸਾਡੇ ਕੋਲ ਡਿਸਪਲੇ ਲੱਗੀ ਹੋਈ ਐ, ਐਮ ਸਾਈਜ਼ ਦੀ ਡਿਸਪਲੇ ਲੱਗੀ ਪਈ ਆ, ਤੁਹਾਨੂੰ ਪਸੰਦ ਆਉਂਦਾ ਲੈ ਜਾਓ, ਨਹੀਂ ਭਾਈ ਕੁਝ ਹੋਰ ਦੇਖ ਲਓ ਨਾ।
ਠੀਕ।
ਫਿਰ ਉਸ ਤੋਂ ਬਾਅਦ ਐਲ ਦੀ, ਫਿਰ ਐਕਸਲ ਦੀ, ਫਿਰ ਡਬਲ ਐਕਸਲ ਦੀ।
ਠੀਕ ਹੈ ਬਾਈ।
ਇਸੇ ਤਰ੍ਹਾਂ ਜਿਵੇਂ ਲੋਅਰ ਦਿਖਾਇਆ ਤੁਹਾਨੂੰ, ਹੁੱਡੀ ਦਿਖਾਈ ਆ, ਸਵੈਟ, ਗੋਲ ਗਲਾ, ਸ਼ਰਟਾਂ ਵਗੈਰਾ ਸਾਰੀਆਂ ਮਿਲ ਜਾਣਗੀਆਂ। ਚੈੱਕ ਕਰ ਲਓ ਜੀ, ਇੱਧਰ ਆ ਕੇ ਦਿਖਾਉਣਾ ਤੁਹਾਨੂੰ। ਤੇ ਆਹ ਦੇਖੋ, ਆਈਟਮਾਂ ਪਾਈਆਂ ਹੋਈਆਂ 699 ਰੁਪਏ, ਬੁਰ ਦੀ ਫੁੱਲ ਗਾਰੰਟੀ ਹੈ ਜੀ, ਠੀਕ ਹੈ ਜੀ। ਇਹਦੇ 'ਚ ਜੇ ਗੋਲ ਗਲਾ ਲੈ ਲਓਗੇ 599 ਰੁਪਏ, ਪੂਰੇ ਹੈਵੀ ਆ ਪੀਸ ਚੱਕ ਕੇ ਦੇਖੋ ਜੀ, ਇੰਨਾ ਹੈਵੀ ਆ। 15 15 16 1600 ਰੁਪਏ ਦੀਆਂ ਆਈਟਮਾਂ ਨੇ, ਸਿਰਫ 599 ਰੁਪਏ ਦੀ ਗੋਲ ਗਲਾ, ਕਾਲਰ ਹੁੱਡੀ ਤੇ ਲੋਅਰ 699। ਕਿੰਨੀ ਆ, ਨੇੜੇ ਲੈ ਕੇ ਦਿਖਾ ਦਿਓ ਇੱਕ ਵਾਰੀ। ਆਹ ਦੇਖੋ ਜੀ, ਅੰਦਰੋਂ ਅੰਦਰੋਂ ਪੂਰੀ ਫਲੀਜ ਆ ਤੇ ਬਾਈ ਜਿੰਨੇ ਵੀ ਆਈਟਮ ਆਪਾਂ ਦੁਕਾਨ ਦੇ ਵਿੱਚ ਰੱਖੀ ਹੋਈ ਆ, ਸਾਰੀ ਦੀ ਬੁਰ ਦੀ ਗਾਰੰਟੀ ਆ।
ਪੂਰੀ ਗਰਮ ਆ ਬਾਈ।
ਸਸਤਾ ਸਮਾਨ ਹਰੇਕ ਬੰਦਾ ਚਲੋ ਇਹ ਵੀ ਨਹੀਂ ਪਾਉਂਦਾ ਹੁੰਦਾ, ਸਸਤਾ ਪਾਉਂਦਾ, ਪਰ ਆਪਾਂ ਰੱਖਿਆ ਨਹੀਂ। ਪਹਿਲੇ ਸਾਲ ਆਪਾਂ ਵੇਚਿਆ ਸੀ, ਪਰ ਐਤਕੀ ਵੇਚੇ ਨਹੀਂ ਬਾਈ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਹੋਰ ਆਈਟਮਾਂ ਦਿਖਾਉਣੇ ਹੈਗੇ ਤੇ ਹਾਂ, ਫਟਾਫਟ ਆ ਜਾਓ, ਟਰੈਕ ਸੂਟ ਦਿਖਾ ਦੂੰਗਾ।
ਆ ਜਾ ਬਾਈ, ਕਿਹੜਾ ਲੰਘਿਆ ਗਾ।
ਉਸੇ ਦੇ ਵਿੱਚ ਜਿਵੇਂ ਤੁਹਾਨੂੰ ਮੈਂ ਦਿਖਾਇਆਗਾ ਕਿ ਹੁੱਡੀ ਦਿਖਾਈ ਸੀਗੀ, ਹੁੱਡੀ ਵਾਲਾ ਟਰੈਕ ਸੂਟ, ਤੇ ਉਸ ਤੋਂ ਵੱਡੀ ਗੱਲ ਇਹ ਆ ਲਓ ਚੈੱਕ ਕਰੋ, ਆਪਣੇ ਆਪ ਦੇ ਟਰੈਕ ਸੂਟ। ਕਈ ਵੀਰ ਕਹਿੰਦੇ ਆ ਲੁਧਿਆਣੇ ਤੋਂ ਚੱਕ ਕੇ ਵੇਚਦੇ ਆ, ਚੱਕ ਕੇ ਵੇਚਣ ਵਾਲਾ ਵੀ ਮਾੜਾ ਨਹੀਂ ਹੁੰਦਾ, ਚੰਗਾ ਕੱਪੜਾ ਹੋਣਾ ਚਾਹੀਦਾ, ਜਿੱਥੋਂ ਮਰਜ਼ੀ ਚੱਕ ਕੇ ਵੇਚਦੇ ਆ, ਪਰ ਸਾਡਾ ਲੋਗੋ ਚੈੱਕ ਕਰ ਲਓ।
ਠੀਕ ਹੈ। ਇਹ ਲੋਗੋ ਆਪਣਾ ਜੀ।
ਹਾਂ, ਇਹ ਲੋਗੋ ਐ ਨਹੀਂ ਹੈਗਾ ਕਿ ਬਈ ਉਹੀ ਸਟਿੱਕਰ ਚੇਪਤਾ, ਕਢਾਈ ਹੋਈ ਹੋਈ ਆ ਨਾ, ਤੇ ਇਹ 5-400 ਪੀਸਾਂ ਤੋਂ ਘੱਟ ਕਢਾਈ ਹੁੰਦੀ ਨਹੀਂ।
ਕਢਾਈ ਹੋਈ ਵੀ ਹੈ।
ਆਹ ਚੈੱਕ ਕਰ ਲਓ, ਸਾਡਾ ਸਾਰਾ ਆਪਦਾ ਸਟਾਕ ਰੈਡੀ ਕਰਿਆ ਹੋਇਆਗਾ। ਇਹ ਤੁਹਾਨੂੰ ਹੁੱਡੀ ਵਾਲਾ ਵੀ ਮਿਲੂਗਾ, ਬਿਨਾਂ ਹੁੱਡੀ ਤੋਂ ਵੀ ਮਿਲੂ।
ਇਹਦਾ ਕੀ ਰੇਟ ਆ ਬਾਈ?
ਜਿਹੜੀ ਆਪਣੀ ਆਈਟਮ ਆ ਬਾਈ, ਇਹ 1.5 ਕਿਲੋ ਦਾ ਵਜਨ ਆ। ਇਹ 'ਚ ਨਾ ਰੋਲਾ ਬਹੁਤ ਚੀਜ਼ਾਂ ਦਾ ਪੈਂਦਾ। ਇਹਦਾ ਵਜਨ ਹੈਗਾ 1.5 ਕਿਲੋ, 22 ਕੇ ਦੀ ਜਿੱਪ ਲੱਗੀ ਹੋਊ ਟੋਟਲ, ਠੀਕ ਹੈ ਜੀ।
ਹਾਂਜੀ
ਫਰੰਟ ਤੇ ਵੀ 22 ਕੇ ਦੀ ਜਿੱਪ ਦਾ ਰੋਲਾ ਗਾ। ਆਮ ਜਿੱਪਾਂ ਨਾਲੋਂ ਇਹ 2 ਗੁਣਾ 3 ਗੁਣਾ ਮਹਿੰਗੀ ਹੁੰਦੀ ਆ। ਇਹਦਾ 1200 ਰੁਪਏ ਰੇਟ ਆ ਬਾਈ, ਵਿੱਚ ਹੀ ਹੁੱਡੀ ਵਿੱਚ ਹੀ ਲੋਅਰ। ਜੇ ਅੱਡ ਅੱਡ ਲਓਗੇ ਤੁਸੀਂ, ਤੁਹਾਨੂੰ 1400 ਦਾ ਪੈਂਦਾ ਸੀ, ਪਰ ਆਪਣੇ ਕੋਲੇ ਇਹਦਾ ਵਜਨ ਕਾਫੀ ਹੁੰਦਾ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਇੱਕ ਇਹਦੇ 'ਚ ਆਪਾਂ ਆਈਟਮ ਹਲਕੀ ਵੀ ਤਿਆਰ ਕਰਾਈ ਸੀ, ਪਰ ਉਹ ਹੁਣ ਆਪਾਂ ਵੇਚ ਨਹੀਂ ਰਹੇ। ਤੇ ਉਹਦੇ 'ਚ ਤੁਹਾਨੂੰ ਆ ਪਿਆ, ਦੇਖਣ 'ਚ ਗੱਲਬਾਤ ਸੇਮ ਲੱਗੂ, ਕੱਪੜਾ ਸੇਮ ਲੱਗੂ, ਆਮ ਤੁਹਾਨੂੰ ਗੁੰਮਰਾਹ ਕਰਨਾ ਜਾਂ ਘੱਟ ਕਰਨਾ, ਮੰਨ ਲਓ ਆਮ ਆਹ ਚੀਜ਼ਾਂ ਦੀ ਵੀਡੀਓ ਪਾਈ ਜਾਂਦੇ ਆ, ਠੀਕ ਹੈ ਜੀ। ਬੋਰ ਇਹ ਤੇ ਵੀ ਨਹੀਂ ਆਉਂਦਾ, ਬੋਰ ਇਹਦੀ ਵੀ ਗਾਰੰਟੀ ਆ ਫੁੱਲ, ਬੋਰ ਇਹ ਤੇ ਵੀ ਨਹੀਂ ਆਊ।
ਠੀਕ ਹੈ ਜੀ।
1000 ਰੁਪਏ ਦਾ ਸਿਰਫ।
ਇਹਦਾ ਵਜਨ ਘੱਟ ਆ।
ਭਾਈ ਉਹੀ ਤਾਂ ਮਸਲਾ ਨਾ ਜੀ, ਵੀਡੀਓ ਚ ਉਲਝ ਜਾਂਦੀ ਹੈ ਕਹਾਣੀ ਕਿ ਵੀਡੀਓ 'ਚ ਕੀ ਹੁੰਦਾਗਾ।
ਹਾਂਜੀ,
ਹਰੇਕ ਬੰਦਾ ਹੁਣ ਇਹਦਾ ਖੜਮਾ ਕੱਪੜਾ ਦੇਖੋ, ਐ ਗੱਲਬਾਤ ਪਤਾ ਲੱਗਦੀ ਆ। 5 ਤੋਂ 6 ਰੰਗ ਇਹਦੇ 'ਚ ਮਿਲ ਜਾਣਗੇ, 4-5 ਰੰਗ ਇਹਦੇ 'ਚ ਵੀ ਮਿਲ ਜਾਣਗੇ।
ਠੀਕ ਹੈ ਜੀ।
ਘੱਟ ਪੈਸੇ ਲਾਉਣੇ ਆ, 1000 ਰੁਪਏ 'ਚ ਵੀ ਬੁਰ ਦੀ ਗਾਰੰਟੀ ਆ, 1200 'ਚ ਵੀ ਬੁਰ ਦੀ ਗਾਰੰਟੀ ਆ।
ਠੀਕ ਹੈ ਜੀ।
ਵੀਡੀਓ 'ਚ ਹੁਣ ਵਜਨ ਨਹੀਂ ਤੋਲਿਆ ਜਾਂਦਾ, ਠੀਕ ਹੈ ਜੀ। ਤੇ ਵੀਡੀਓ 'ਚ ਵਜਨ ਤੋਲਣਾ ਔਖਾ, ਤੁਹਾਨੂੰ ਮੈਂ ਸਿਰਫ ਦਿਖਾ ਸਕਦਾ, ਸਮਝਾ ਸਕਦਾ, ਠੀਕ ਹੈ ਜੀ। ਰੇਟ 1000 ਰੁਪਏ ਵਾਲੇ ਦੀ ਵੀ ਜ਼ਿੰਮੇਵਾਰੀ ਹੈ ਜੇ ਮਿਲ ਜੇ, ਤੇ 1200 ਵਾਲੇ ਦੀ ਤਾਂ ਫੁੱਲ ਹੀ ਜ਼ਿੰਮੇਵਾਰੀ ਆ ਬਾਈ। ਆਈਟਮ ਵੀ ਆਏ ਆ, ਹੈਗੀ ਗੱਲਬਾਤ।
ਰਾਹ ਦੀ ਆ ਬਾਈ।
ਹਾਂ, ਤੇ ਇਹ ਸਾਈਜ਼ ਵੀ ਬਈ ਛੋਟਾ ਹੋਊ ਇਹਦੇ ਮੁਕਾਬਲੇ।
ਠੀਕ ਹੈ।
ਹਾਂ, ਆ ਲਓ ਜੀ, ਚੈੱਕ ਕਰੋ, ਇਹਦੇ ਦੇਖੋ ਕਿੰਨਾ ਸੋਹਣਾ ਪੈਟਰਨ ਪਾ ਕੇ, ਇਹਦੇ ਚੀਜ਼ ਤੇ ਮਿਹਨਤ ਹੁੰਦੀ ਆ। ਅੱਜ 22 ਕੇ ਦੀ ਜਿੱਪ ਲੱਗੀ ਹੋਈ ਆ, ਠੀਕ ਹੈ ਜੀ। ਇਹ ਤੇ ਸਸਤੀ ਜਿੱਪ ਲੱਗੀ ਹੋਈ ਆ, ਇਹ ਤੇ ਆਮ ਹੀ ਜਿੱਪ ਉਹੀ ਬਸ ਕੁੰਡਾ ਪਾ ਕੇ ਕੰਪਨੀ ਦਾ ਕਿਸੇ ਸਸਤੀ ਜਿੱਪ ਲੱਗੀ ਹੋਈ ਹੈਗੀ।
ਲਓ ਬਈ, ਵੀਡੀਓ 'ਚ ਨਾ ਆਪਾਂ ਨੂੰ ਦੇਖਣ ਨੂੰ ਇਹ ਚੀਜ਼ ਲੱਗਦੀ ਹੁੰਦੀ ਆ, ਪਰ ਚੀਜ਼ ਦਾ ਚੱਕ ਕੇ ਪਤਾ ਲੱਗਦਾ।
ਵੇਚਣਾ ਹੋਰ ਤੇ ਵੇਚਣਾ ਆਪਾਂ ਨੂੰ ਸਾਰਾ ਕੁਝ ਪੈਂਦਾ, ਠੀਕ ਹੈ ਜੀ।
ਹਾਂ,
ਉਸ ਤੋਂ ਬਾਅਦ ਬਈ ਆਈਟਮ ਹੋਰ ਵੀ ਬਹੁਤ ਸਾਰੀਆਂ ਆ ਜਾਂਦੀਆਂ। ਆਹ ਪੋਲੇ ਚ ਆ ਜਾਂਦਾ ਆਪਣੇ ਕੋਲੇ, ਇਹ ਵੀ 1200 ਰੁਪਏ। ਜਿਹੜੇ ਚ ਮੈਂ ਤੁਹਾਨੂੰ ਲੋਅਰ ਦਿਖਾਇਆ ਸੀ ਇੰਪੋਰਟਡ ਕੱਪੜੇ ਦੇ ਵਿੱਚ, ਉਸ ਦੇ ਵਿੱਚ 1200 ਰੁਪਏ ਦਾ ਪੂਰਾ ਟਰੈਕ ਸੂਟ।
ਹਾਂਜੀ ਹਾਂਜੀ, ਇਹ ਵੀ ਆਪਣਾ ਤਿਆਰ ਕਰਿਆ ਹੋਇਆ ਨਾ।
ਇਹ ਵੀ ਆਪਣੇ ਆਪ ਦੀ ਆਈਟਮਾਂ ਸਾਰੀਆਂ ਆਪਣੇ ਆਪ ਦੀਆਂ, ਇਹ ਨਹੀਂ ਹੈਗਾ ਕੋਈ 5 ਪੀਸ ਲਿਆ ਕੇ ਚੱਕ ਕੇ ਵੀਡੀਓ ਪਾਤੀ। ਤੇ ਜਾਂ ਗੰਦ ਪਾਉਣ ਵਾਲਾ ਰੇਟ।
ਇਹ ਵੀ 1200 ਦਾ ਜੀ?
ਇਹ ਵੀ 1200 ਦਾ ਜੀ। ਦੋਨੇ ਚੀਜ਼ਾਂ ਮਿਲਣਗੀਆਂ, ਲੋਅਰ ਤੇ ਹੁੱਡੀ ਵਾਲਾ ਲੈ ਲਿਓ ਬਈ, ਕਾਲਰ ਵਾਲਾ ਲੈ ਲਿਓ, ਜਿਹੜਾ ਮਰਜ਼ੀ ਲੈ ਲਿਓ। ਹੁੱਡੀ ਵਾਲਾ ਦੇਖੋ ਜੀ, ਇਸ ਤਰ੍ਹਾਂ ਵੀ ਆਈਟਮ ਕਈ ਬੰਦੇ ਕਹਿੰਦੇ ਸਿੰਪਲ ਤਿਆਰ ਕਰਨਾ, ਘੱਟ ਲੋਗੋ ਹੋਵੇ, ਹੁੱਡੀ ਆ, ਹੁੱਡੀ ਦੇ ਨਾਲ ਲੋਅਰ ਬਈ।
ਹਾਂਜੀ।
ਵਜਨ ਇਹਦਾ ਵੀ ਤੁਹਾਨੂੰ ਮੈਂ ਚੈੱਕ ਕਰਾਉਂਗਾ, ਠੀਕ ਹੈ ਜੀ। ਕੰਡਾ ਅਸੀਂ ਵੀਡੀਓ 'ਚ ਇੱਕ ਦੋ ਵਾਰੀ ਦਿਖਾਉਣ ਦੀ ਕੋਸ਼ਿਸ਼ ਕੀਤੀ, ਵਜਨ ਵੀ ਕੰਡੇ ਨਾਲ। ਉਹ ਕੀ ਹੁੰਦਾ, ਕੈਮਰੇ ਦੇ ਵਿੱਚ ਐ ਜੇ ਕਰਨ ਲੱਗ ਜਾਂਦਾ ਕੰਡਾ, ਵਜਨ ਨਹੀਂ ਆਉਂਦਾ।
ਹਾਂਜੀ ਹਾਂਜੀ,
ਤੇ ਆਹ ਲੋ ਜੀ, ਚੈੱਕ ਕਰੋ। ਤੇ ਸਿੰਪਲ ਹੁੱਡੀ ਦੇ ਵਿੱਚ ਪੂਰੀ ਘੈਂਟ ਗੱਲਬਾਤ, ਪੂਰਾ ਹੈਵੀ 1200 ਰੁਪਏ ਦਾ। ਤੇ ਬੋਰਾ ਆ ਗਿਆ ਉਹਦੇ ਮੇਰੇ ਕੋਲ ਸੈੱਟ ਲਿਓ, ਨਵਾਂ ਲੈ ਜਿਓ, ਠੀਕ ਹੈ ਜੀ।
ਠੀਕ ਹੈ। ਲਓ ਬਾਈ, ਬਹੁਤ ਘੈਂਟ ਆ।
ਹਾਂ, ਰੋਲੇ ਵਾਲੇ ਆਪਾਂ ਬੰਦੇ ਨਹੀਂ ਹੈਗੇ, ਗਾਰੰਟੀ ਉਦੋਂ ਹੀ ਦੇਵਾਂਗੇ ਜਦੋਂ ਜਿਹੜੀ ਚੀਜ਼ ਦੀ ਗਾਰੰਟੀ ਆਉਂਦੀ ਆ, ਠੀਕ ਹੈ ਜੀ।
ਆਹ ਦੇਖੋ ਤੁਸੀਂ। ਹਾਂਜੀ,
ਗਾਰੰਟੀ ਉਹਦੀ ਦੇਵਾਂਗੇ ਜਿਹੜੀ ਚੀਜ਼ ਦੀ ਬਈ ਆਉਂਦੀ ਆਗੀ, ਠੀਕ ਆ। ਕੱਪੜੇ ਦੀ ਸਾਨੂੰ ਬੁਰ ਦੀ ਗਾਰੰਟੀ ਆਈ ਆ ਤਾਂ ਬੁਰ ਦੀ ਗਾਰੰਟੀ ਤੁਹਾਨੂੰ ਦੇਤੀ, ਹਨਾ।
ਠੀਕ।
ਉਸ ਤੋਂ ਬਾਅਦ ਬਈ ਆਈਟਮ ਦਾ ਹੋਰ ਵੀ ਘੱਟ ਮਿਲ ਜੂਗੀ। ਇਸ ਦੇ ਵਿੱਚ ਟਰੈਕ ਸੂਟ, ਜਦੋਂ ਇਹ ਟਰੈਕ ਸੂਟ ਲੈਣਾ ਦੇਖੋ ਸਸਤਾ ਆਹ ਟਰੈਕ ਸੂਟ ਆਪਣੇ ਕੋਲੇ 500 ਰੁਪਏ ਦੇ ਵਿੱਚ ਰੈਡੀ ਆ। ਅੰਦਰ ਇਹਦੇ ਚੈੱਕ ਕਰਾਓ ਬਾਈ, ਫਰ ਲੱਗੀ ਹੋਈ ਆ, ਫਰ ਲੱਗੀ ਹੋਈ ਆ, ਲੋਅਰ ਨਾਲ ਆ।
ਫਰ ਲੱਗੀ ਵੀ ਹੈ ਨਾ।
ਪਰ ਇਹਦੇ ਲਿਮਟਿਡ ਜਿਹੇ ਪੀਸ ਹੀ ਨੇ ਸਾਡੇ ਕੋਲੇ। ਕਈ ਵਾਰੀ ਵੀਰ ਆਉਂਦੇ ਨੇ ਕਿ ਦੂਰੋਂ ਜਾਂ ਹੋਰ ਹਨਾ, ਕਿ ਸਾਈਜ਼ ਰੰਗ ਭਾਲਣ, ਇਸ ਤਰ੍ਹਾਂ ਨਹੀਂ ਹੋਊਗਾ। ਸਾਡੇ ਕੋਲੇ ਹੋਰ ਇੱਕ ਆਈਟਮ ਪ੍ਰੀਮੀਅਮ ਤਿਆਰ ਕਰੀ ਹੋਈ ਹੈ ਇਸੇ ਜੀ, ਉਹ 700 ਰੁਪਏ ਦੀ ਰੇਂਜ ਦੀ ਆ ਇਹਦੇ 'ਚ ਹੀ।
ਠੀਕ ਹੈ ਬਾਈ।
ਹੁਣ ਆਏ ਆ ਵੀਡੀਓ 'ਚ ਟਾਈਮ ਘੱਟ ਆ, ਤੁਹਾਨੂੰ ਹੋਰ ਆਈਟਮਾਂ ਦਿਖਾਉਣੇ ਆ, ਪਰ ਸਾਡੇ ਕੋਲੇ ਪਹੁੰਚ ਜਿਓ ਵਿਸ਼ਵਾਸ ਕਰਕੇ। ਤੇ ਆਈਟਮ ਸਾਡੇ ਕੋਲ ਜਿਹੜਾ ਮਤਲਬ ਆ ਗਿਆ ਖਾਲੀ ਹੱਥ ਨਹੀਂ ਮੁੜਦਾ, ਠੀਕ ਹੈ ਜੀ। ਤੇ ਆ ਜਾਓ, ਤੁਹਾਨੂੰ ਆਈਟਮ ਹੁਣ ਜੀਨ ਦੀ ਦਿਖਾਵਾਂ, ਆ ਜਾਓ
ਠੀਕ, ਆ ਜਾ ਬਾਈ।
ਇੱਕ ਵਾਰ ਜੀਨ ਤੇ ਬਈ। ਜੀਨ ਦਾ ਨਾ ਲੋਕ ਵੀਡੀਓ ਪਾਉਂਦੇ ਨੇ ਕਿ ਵੀਡੀਓ ਪਾ ਕੇ ਬੁਲਾ ਲਿਆਗਾ, ਉਸ ਤੋਂ ਬਾਅਦ ਆਈਟਮ ਨਹੀਂ ਦਿੰਦੇ। ਆਪਾਂ ਤੁਹਾਨੂੰ ਆਈਟਮ ਦਿਖਾਉਣੇ ਆ। ਆਈਟਮ ਚੈੱਕ ਕਰੋ ਜੀ, ਪੱਫ ਪ੍ਰਿੰਟ, ਇਹਦੇ ਵੀ ਪੱਫ ਪ੍ਰਿੰਟ, ਜਿਹੜੀ ਚੀਜ਼ ਚੱਲਦੀ ਆ ਬਾਜ਼ਾਰ ਦੇ ਵਿੱਚ ਆ ਦੇਖੋ, ਠੀਕ ਹੈ ਜੀ। ਰੇਟ ਕਿੰਨਾ ਰਹੂ? ਸਿਰਫ 500 ਰੁਪਇਆ।
ਲਓ ਬਾਈ, 500 ਰੁਪਏ ਦੇ ਵਿੱਚ ਆ ਜੀਨ ਆ, ਦੇਖੋ ਤੁਸੀਂ।
ਪੂਰੇ ਟੌਪ ਟੌਪ ਦੇ ਆਰਟੀਕਲ ਦੇਵਾਂਗੇ ਇਹਦੇ ਚ। ਇਹਦੇ ਚ ਬੂਟ ਕੱਟ ਲੈ ਲਓ, ਸਟ੍ਰੇਟ ਲੈ ਲਓ, ਸਿਰਫ 499 ਰੁਪਏ, 500। ਦੇਖੋ ਜੀ ਕਿੰਨੀ ਘੈਂਟ ਹੋਇਆ ਹੋਇਆਗਾ, ਪ੍ਰਿੰਟ ਹੋਇਆ ਹੋਇਆ, ਬਹੁਤ ਸੋਹਣੇ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸੋਹਣੇ ਆਰਟੀਕਲ ਮਿਲ ਜਾਣਗੇ ਤੁਹਾਨੂੰ। ਆ ਲਓ ਜੀ ਹੋਰ
ਵੱਡੀ ਗੱਲ ਇਹ ਆ ਬਾਈ, ਬਾਈ ਕੋਲੇ ਸਟਾਕ ਵੀ ਬਹੁਤ ਆ ਤੇ ਕੁਆਲਿਟੀ ਵੀ ਪੂਰੀ ਵਧੀਆ।
ਬਾਈ, ਆਪਾਂ ਸਾਫ ਸੁਥਰਾ ਜਿਹਾ ਕੰਮ ਕਰਦੇ ਆ।
ਹਾਂ,
ਬੂਟ ਕੱਟ ਆ ਗਈ ਜੀ, ਚੈੱਕ ਕਰੋ, ਆ ਚੈੱਕ ਕਰੋ।
ਆ ਚੈੱਕ ਕਰੋ ਜੀ।
ਬੂਟ ਕੱਟ ਪਹਿਲ ਦੇ ਆਧਾਰ ਤੇ ਵਿਕਦੀ ਆ। ਤੇ ਬੈਕ ਪ੍ਰਿੰਟ ਆ ਚੈੱਕ ਕਰੋ ਜੀ, ਫਰੰਟ ਪ੍ਰਿੰਟ ਵਿਸਕਰ ਵੱਜੇ ਹੋਏ ਹੈਗੇ।
ਇਹ ਵੀ 500 ਦੀ ਆ ਬਾਈ।
ਪੂਰੀ 500 ਦੀ ਆ ਬਾਈ। ਡੱਬ ਪੈ ਗਏ ਉਹਦੀ ਵੀ ਗਾਰੰਟੀ ਆ। ਡੱਬ ਪੈ ਗਏ ਪਹਿਲੇ ਦੂਜੇ ਤੋਂ ਧੂਆਂ ਚ ਤੁਹਾਡਾ ਤਾਂ ਹੀ ਵਾਪਸੀ ਆ। ਚੈੱਕ ਕਰੋ ਜੀ, ਅੱਜ ਤੇ ਇੱਕ ਸਿੰਗਲ ਪੀਸ ਵੀ ਵਾਪਸ ਨਹੀਂ ਆ। ਦੇਖੋ ਬਹੁਤ ਚੈੱਕ ਕਰਾਓ ਨੇੜੇ ਲਿਆ ਕੇ ਬਾਈ, ਆ ਦੇਖੋ ਜੇ ਇਹਦੇ ਉੱਤੇ ਕਿੰਨੀ ਸੋਹਣੀ ਕਢਾਈ ਹੋਈ ਆ।
ਆ ਦੇਖੋ ਬਾਈ,
1300 1400 ਰੁਪਏ ਤੋਂ ਘੱਟ ਕੋਈ ਮੰਗਲੇ, ਗਾਰੰਟੀ ਆ।
ਸਿਰਫ 500 ਰੁਪਏ ਦੀ ਆ ਬਾਈ, ਬਹੁਤ ਘੈਂਟ ਚੀਜ਼ ਆ।
ਸਿਰਫ 500 ਦੀ ਆ। ਤੇ ਜੇ ਕੋਈ ਆਏ ਆ ਵੀਰ ਕਹਿੰਦਾ ਕਿ ਮੈਂ ਕੰਫਰਟੇਬਲ ਜੀ ਪਾਉਣੀ ਆ, ਤਾਂ ਨਹੀਂ ਘੱਟ ਪਾਉਂਦੇ, ਇਹ ਵੀ ਮਿਲ ਜਾਣਗੀਆਂ ਆਪਣੇ ਕੋਲੇ, ਠੀਕ ਹੈ ਜੀ। ਕੰਫਰਟੇਬਲ ਆ, ਲਾਈਕਰਾ, ਇਹਨੂੰ ਖਿੱਚ ਕੇ ਦੇਖੋ ਜੀ, ਲਾਈਕਰਾ ਕੱਪੜਾ ਗਾ, ਠੀਕ ਹੈ ਜੀ। ਲਾਈਕਰਾ ਗਾ, ਕੰਫਰਟੇਬਲ ਆ। ਆ ਦੇਖੋ ਇਸ ਤਰ੍ਹਾਂ ਦੀਆਂ ਕਢਾਈਆਂ ਮਿਲਣਗੀਆਂ ਆਪਣੇ ਕੋਲੇ, ਹੈਵੀ ਹੈਵੀ, ਸਿਰਫ 499 ਰੁਪਏ ਦੇ ਵਿੱਚ। ਆਹ ਕਟਿੰਗ ਪਾਉਣੇ ਆ, ਕਟਿੰਗ ਦਾ ਨਾ ਉਹੀ 1200 1300 ਮੰਗ ਲੈਂਦੇ ਨੇ।
ਆਹ ਦੇਖੋ ਬਾਈ।
ਆਹ ਦੇਖੋ ਕਟਿੰਗ ਸਿਰਫ 499 ਰੁਪਏ, ਠੀਕ ਹੈ ਜੀ।
ਹਾਂਜੀ ਹਾਂਜੀ,
ਆਈਟਮਾਂ ਬਹੁਤ ਆਪਣੇ ਕੋਲ 499 ਚ ਚੈੱਕ ਕਰੋ ਜੀ। 42 42 43 43 ਲੈਂਥਾਂ ਹੀ ਮਿਲਣਗੀਆਂ, 40 40 ਲੈਂਥਾਂ ਹੀ ਮਿਲਣਗੀਆਂ।
ਲਓ ਬਾਈ, ਡਿਜ਼ਾਈਨ ਵੀ ਬਹੁਤ ਆ ਤੇ ਰੰਗ ਵੀ ਬਹੁਤ ਆ।
ਲਓ ਜੀ ਚੈੱਕ। ਇਹ ਬਈ ਅੱਜ ਕੱਲ ਮੁੰਡੇ ਪਹਿਲ ਦੇ ਆਧਾਰ ਤੇ ਪਸੰਦ ਕਰਦੇ ਆ, ਹੋ ਸਕਦਾ ਸਿਆਣੇ ਬੰਦੇ ਨੂੰ ਨਾ ਪਸੰਦ ਆਉਣਾ, ਪਰ ਮੁੰਡੇ ਪਹਿਲਾਂ ਦੇ ਆਧਾਰ ਤੇ ਪਸੰਦ ਕਰਦੇ ਆ। ਸਾਡੀ ਪਹਿਲਾਂ ਵਿਕਦੀ ਆ, ਕਟਿੰਗ ਫਟਿੰਗ ਹੋਈ, ਡਿਜ਼ਾਈਨ ਹੋਏ, ਇਹ ਪਹਿਲਾਂ ਵਿਕਦੀ ਆ, ਠੀਕ ਹੈ ਜੀ।
ਠੀਕ,
ਆਈਟਮਾਂ ਬਹੁਤ ਸਾਰੀਆਂ ਬਾਈ, ਵੀਡੀਓ ਬਣਾਉਣ ਲੱਗ ਗਿਆ ਬਹੁਤ ਲੰਮੀ ਬਣੂਗੀ ਵੀਡੀਓ ਤੇ, ਪਰ ਤੁਹਾਨੂੰ ਵਿਜ਼ਿਟ ਕਰਨਾ ਪੈਣਾ ਬਾਈਆਂ ਦੀ ਵੀਡੀਓ।
ਹਾਂਜੀ,
ਜੇ ਤੁਸੀਂ ਦੇਖ ਕੇ ਆਉਂਗੇ, ਫੋਲੋ ਕਰਕੇ ਆਉਂਗੇ ਬਾਈਆਂ ਨੂੰ, ਸਬਸਕ੍ਰਾਈਬ ਕਰਕੇ ਆਉਂਗੇ, ਤਾਂ ਤੁਹਾਨੂੰ 2000 ਤੇ ਇੱਕ ਗਿਫਟ ਪੱਕਾ ਦੇਵਾਂਗੇ, ਪਰ ਬਾਈਆਂ ਦਾ ਪੇਜ ਤੁਹਾਨੂੰ ਫੋਲੋ ਹੋਵੇ, ਠੀਕ ਹੈ ਜੀ।
ਠੀਕ ਹੈ ਜੀ।
ਤੇ ਆ ਦੇਖੋ ਜੀ, ਇਸ ਤਰ੍ਹਾਂ ਦੀ ਆਈਟਮ ਆ ਬਾਈ। ਬਾਕੀ ਰੇਂਜ ਆਪਣੇ ਕੋਲੇ ਬਹੁਤ ਲੱਗੀ ਹੋਈ ਆ, ਠੀਕ ਹੈ ਜੀ। 499 ਰੁਪਏ ਦੇ ਵਿੱਚ ਵੀ ਰੈਕ ਫੁੱਲ ਭਰੇ ਹੋਏ ਨੇ। ਇਹ ਨਹੀਂ ਹੈਗਾ 10 ਪੀਸ ਪਾਤੇ ਵੀਡੀਓ ਤੇ ਸਟਾਕ ਦਿਖਾਤਾ ਨਾ, ਇਸ ਤਰ੍ਹਾਂ ਨਹੀਂ ਕਰਦੇ।
ਹਾਂਜੀ।
ਉਸ ਤੋਂ ਬਾਅਦ ਬਈ ਆਹ ਆਈਟਮਾਂ ਦੀ ਨਾ ਫੁੱਲ ਡਿਮਾਂਡ ਹੈਗੀ। ਤੇ ਜੈਕਟ, ਇਹਦਾ ਵਜਨ ਦੇਖੋ ਚੱਕ ਕੇ, 100 ਗ੍ਰਾਮ ਵਜਨ ਆ।
ਜੈਕਟ ਜੀ। ਹਾਂਜੀ।
ਕਿਉਂ? ਕਿਉਂਕਿ ਇਹਦੇ 'ਚ ਹਾਈ ਕੁਆਲਿਟੀ ਫਾਈਬਰ ਪਾਇਆ ਹੋਇਆ ਹੈਗਾ। ਜੇ ਮੰਨ ਲਓ ਇਹ 'ਚ ਲੋਕੜ ਪਾਇਆ ਹੋਵੇ, ਇਹਦਾ ਵਜਨ 2 ਕਿਲੋ ਹੋ ਜਾਊਗਾ।
ਹਾਂਜੀ।
ਤੇ ਹਾਈ ਕੁਆਲਿਟੀ ਪਾਇਆ ਹੋਇਆ, 1200 1300 ਰੁਪਏ ਦੀ ਆਮ ਵਿਕਦੀ ਹੈ। ਜਦੋਂ ਅਸੀਂ ਪਹਿਲਾਂ ਅਸੀਂ ਵੇਚੀ ਆ ਬਾਈ 1000 1000 ਰੁਪਏ ਦੀ, ਜਦੋਂ ਅਸੀਂ ਬਾਹਰੋਂ ਲੈਂਦੇ ਸੀ ਮਾਲ।
ਅੱਛਾ।
ਹੁਣ ਅਸੀਂ ਆਪਦਾ ਤਿਆਰ ਕਰਾਉਣੇ ਆ, ਸਿਰਫ ਇਹ ਪਊਗੀ ਆਪਾਂ ਨੂੰ 699 ਰੁਪਏ ਦੀ।
699।
ਸਿਰਫ 699 ਰੁਪਏ। ਜਿੰਨਾ ਵੀ ਹੋਲਸੇਲ ਦਾ ਮਾਰਜਨ ਸੀ ਉਹ ਸਾਰਾ ਕੱਢਤਾ, ਰੰਗ ਸਾਰੇ ਮਿਲ ਜਾਣਗੇ। ਇਹ 'ਚ ਦੋ ਤਿੰਨ ਆਰਟੀਕਲ ਮਿਲ ਜਾਂਦੇ ਆਪਣੇ ਕੋਲੇ, ਹਰ ਵਕਤ ਹੀ ਮਿਲ ਜਾਂਦੇ, ਠੀਕ ਹੈ ਜੀ। ਕ੍ਰਸ਼ ਕੱਪੜਾ ਵੀ ਮਿਲੂ, ਇਹ ਵੀ ਮਿਲੂਗਾ। ਤੇ ਐਟਮਾਂ ਕਈ ਬੰਦੇ ਹੁਣ ਲਾਈਟ weight ਨੂੰ ਜੇ ਹਲਕੀ ਆ ਤਾਂ ਉਹਨੂੰ ਕਮਜ਼ੋਰ ਸਮਝਦੇ ਆ।
ਹਾਂਜੀ। ਹਾਂਜੀ ਹਾਂਜੀ।
ਇਹ 'ਚ ਜਿੰਨੀ ਇਹ ਹਲਕੀ ਹੋਊਗੀ, ਉਨੀ ਹੀ ਜ਼ਿਆਦਾ ਜਾਣੀ ਕਿ ਮਹਿੰਗੀ ਹੁੰਦੀ ਜਾਊਗੀ।
ਹਾਂਜੀ। ਠੀਕ ਹੈ।
ਉਹ ਜਿਵੇਂ ਰਜਾਈਆਂ ਵਾਂਗੂ ਕੰਪਨੀ ਦੀਆਂ ਰਜਾਈਆਂ ਹੁੰਦੀਆਂ, ਉਹ ਹਲਕੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਬਈ ਬਰਬਰੀ ਦੀ ਜੈਕਟ ਆਪਣੇ ਕੋਲੇ ਸਿੱਧੂ ਮੂਸੇਵਾਲੇ ਬਾਈ ਪਾਉਂਦਾ ਹੁੰਦਾ ਸੀ, ਤੇ ਇਹ ਹਰ ਵਕਤ ਹੀ ਆਪਣੇ ਕੋਲੇ ਸਟਾਕ 'ਚ ਅਵੇਲੇਬਲ ਹੁੰਦੀ ਆ ਲਗਭਗ, ਤੇ ਸਿਰਫ 499 ਰੁਪਏ ਦੀ ਆ, ਠੀਕ ਹੈ ਜੀ। ਸਾਈਜ਼ ਇਹਦੇ 'ਚ ਹੁਣ ਵੱਡੇ ਪਏ ਹੈਗੇ, ਇੱਕ ਅੱਧੇ ਦਿਨ 'ਚ ਫੇਰ ਰਿਪੀਟ ਹੋ ਜਾਣਗੇ। 5 ਤੋਂ 6 ਰੰਗ ਮਿਲਣਗੇ ਇਹਦੇ 'ਚ ਸਿਰਫ 499 ਰੁਪਏ 'ਚ। ਸਾਰਾ ਸਿਆਲ ਇਹੀ ਰੇਟ ਵੇਚਾਂਗੇ ਬਾਈ ਤੁਹਾਡੇ ਨਾਲ, ਇਹ ਵੀ ਵਾਅਦਾ ਹੈਗਾ, ਠੀਕ ਹੈ ਜੀ।
ਠੀਕ ਹੈ ਬਾਈ।
ਉਸ ਤੋਂ ਬਾਅਦ 3XL 4XL ਵਾਲਿਆਂ ਵਾਸਤੇ ਵੀ ਬਾਈ ਇੰਤਜ਼ਾਮ ਕੀਤਾ ਹੋਇਆਗਾ, ਚੈੱਕ ਕਰ ਲਓ। ਆ 3XL 4XL ਵਾਲਿਆਂ ਵਾਸਤੇ ਆ, ਜਿਹੜੇ ਕਹਿੰਦੇ ਵੱਡੇ ਵੀਰ ਆਉਂਦੇ ਨੇ, ਪਰ ਜਦੋਂ ਵੀਡੀਓ 'ਚ ਰੇਟ ਇੱਕ ਦੇਤਾ, ਇਹਨਾਂ ਵਾਸਤੇ ਰੇਟ ਇੱਕ ਆ। M ਤੋਂ ਲੈ ਕੇ 5XL ਤੱਕ ਇੱਕੋ ਹੀ ਰੇਟ ਆ ਬਾਈ।
ਇੱਕੋ ਹੀ ਰੇਟ ਹੈ ਜੀ।
ਸਿਰਫ 699 ਰੁਪਏ, ਇੱਕੋ ਹੀ ਰੇਟ ਆ। ਤੇ ਆ ਦੇਖੋ ਆਈਟਮਾਂ, ਬੁਰ ਦੀ ਫੁੱਲ ਗਾਰੰਟੀ ਆ। ਐਮ ਵਾਲੇ ਨੂੰ ਵੀ ਬੁਰ ਦੀ ਫੁੱਲ ਗਾਰੰਟੀ ਆ, 3XL 4XL ਵਾਲੇ ਨੂੰ ਵੀ ਬੁਰ ਦੀ ਫੁੱਲ ਗਾਰੰਟੀ ਆ, ਠੀਕ ਹੈ। ਸਾਡੇ ਲਿਮਟਿਡ ਮਾਰਜਨ ਨੇ, ਤਾਂ ਕਰਕੇ ਅਸੀਂ ਰੇਟ ਘੱਟ ਵੱਧ ਨਹੀਂ ਕਰਦੇ ਵੀਰੇ, ਤੇ ਲਿਮਟਿਡ ਜਿਹੇ ਮਾਰਜਨ ਤੇ ਕੰਮ ਕਰਦੇ ਆ। ਇਹ 3XL 4XL ਆ ਜੀ, ਵੱਡੇ ਸਾਈਜ਼, 1000 ਰੁਪਏ ਦੀ ਰੇਂਜ ਲੱਗੀ ਹੋਈ ਹੈ।
ਇੱਕ ਬਾਈ ਆਹ ਲੱਗੇ ਜਿਹੜੇ ਮੂਹਰੇ।
ਹਾਂਜੀ, ਇਹ ਇੰਪੋਰਟਡ ਕੱਪੜੇ ਦੇ ਵਿੱਚ ਆ ਗਈ, ਇਹ ਵੀ ਤੁਹਾਨੂੰ ਦਿਖਾ ਦਿੰਦਾ ਜੀ।
ਇੱਧਰ ਮੂਹਰੇ ਆਓ ਬਾਈ।
ਤੇ ਹਾਂਜੀ, ਇਹ ਵੀ 1000 ਰੁਪਏ ਜੀ।
ਇੱਧਰ ਜੀਤੇ ਆਈ ਸਾਹਮਣੇ।
ਆ ਲਓ ਜੀ, ਉੱਥੇ ਰੱਖ ਕੇ ਦਿਖਾਉਣੇ ਆਪਾਂ। ਇਹ ਨਾ ਇੰਪੋਰਟਡ ਕੱਪੜੇ 'ਚ ਆ ਜਾਂਦਾਗਾ।
ਇੱਧਰ ਆ ਜਾ।
ਆ ਲਓ ਜੀ, ਇਹ ਚੀਜ਼ ਦਾ ਵੀ ਬਹੁਤ ਰੌਲਾ ਪਿਆ ਪਿਆ ਰੇਟਾਂ ਦਾ, ਚੈੱਕ ਕਰਾ ਦਿਓ ਜੀ।
ਦੇਖ ਜੀਤਿਆ, ਬਹੁਤ ਘੈਂਟ ਆ।
ਤੇ ਇਹ 999 ਰੁਪਏ ਦਾ ਜੀ।
999 ਜੀ।
ਹਾਂਜੀ, 999 ਰੁਪਏ ਦਾ। ਤੇ ਹਾਂਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੋਰ ਦੇਖ ਲਓ। ਤੇ ਇੰਪੋਰਟਡ ਕੱਪੜੇ ਦੇ ਵਿੱਚ ਆ, ਬ੍ਰਾਂਡ ਕੁੰਡੇ ਨਾਲ ਦੇ ਹੈਗੇ, ਠੀਕ ਹੈ ਜੀ। ਜਿੱਪਾਂ ਜੁੱਪਾਂ ਪੂਰੀਆਂ ਜ਼ਬਰਦਸਤ ਲੱਗੀਆਂ ਹੋਈਆਂ। ਮੰਨ ਲਓ ਜਿੰਨਾ ਕੁ ਸਸਤਾ ਵਿਕਦਾ, ਉਦੋਂ 4 ਗੁਣਾ ਵਿਕ ਰਿਹਾ ਜੀ ਅੱਜ ਦੀ ਘੜੀ ਇਹ।
ਹੂੰ।
ਸਾਨੂੰ ਡੇਲੀ ਇੱਕ ਬੋਰਾ ਨਵਾਂ ਲਾਉਣਾ ਪੈ ਰਿਹਾ ਇਹਦਾ। ਤੇ ਇਹਦੇ ਚ ਕਲਰ 5 ਤੋਂ 6 ਹਰ ਵਕਤ ਅਵੇਲੇਬਲ ਮਿਲ ਜਾਣਗੇ। ਹਾਈ ਕਲਾਸ ਫਾਈਬਰ ਲੱਗੀ ਹੋਈ ਆ, ਪੂਰਾ trending ਜਾਈ, ਦੇਖੋ ਚਮਕਾ ਮਾਰਦਾ ਨਾ।
ਇਹ ਪੂਰਾ trending ਚੱਲ ਰਿਹਾ ਨਾ ਬਾਈ।
ਤੇ ਇਹ ਲੈ ਲਓ, ਲੈ ਲਓ, ਲੰਘ ਜਾਓ।
ਬਹੁਤ ਸੋਹਣਾ।
ਤੇ ਸਿਰਫ ਇਹ 999 ਰੁਪਏ ਦਾ ਆਪਣੇ ਕੋਲੇ ਰੇਟ ਆ ਬਈ। ਤੇ ਜੇ ਰੇਟ ਦੀ ਵੀ ਫੁੱਲ ਜ਼ਿੰਮੇਵਾਰੀ ਹੈ, ਇਹਦੀ ਫੋਟੋ ਖਿੱਚ ਕੇ ਲੈ ਜੇ ਜਾਂ ਬੰਦਾ ਹੱਥ ਲਾ ਕੇ ਲੈ ਜੇ, ਐ ਸੇਮ ਬਰਾਬਰ ਜਾ ਕੇ ਫੀਲ ਕਰ ਲਵੇ ਬਾਜ਼ਾਰ 'ਚ, ਤਾਂ ਉਹਦੀ ਫੁੱਲ ਜ਼ਿੰਮੇਵਾਰੀ ਹੋਊਗੀ ਰੇਟ ਦੀ, ਠੀਕ ਹੈ ਜੀ। ਸਿਰਫ 999।
ਆਹ ਕਲਰ ਦਿਖਾ ਦੇ, ਇਹਦੇ ਚ ਕਾਫੀ ਕਲਰ ਪਏ ਆ।
ਕਲਰ ਬਥੇਰੇ ਆ ਜੀ ਇਹਦੇ 'ਚ, ਕਲਰਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਹੂੰ।
ਇੱਕ ਇਹਦੇ 'ਚ ਆਪਣੇ ਕੋਲੇ ਹੋਰ ਆਈਟਮ ਆ ਗਈ, ਤੁਹਾਨੂੰ ਹੋਰ ਆਈਟਮ ਦਿਖਾਉਣਾਗਾ। ਤੇ ਇਹਦੇ ਚੋਂ ਆ ਦੇਖੋ, ਆਹ ਆਈਟਮ ਹੈਗੀ, ਠੀਕ ਹੈ ਜੀ। ਇਹਦੇ ਚ ਨਾ ਕਾਫੀ ਤਰ੍ਹਾਂ ਦੀ ਆਈਟਮ ਆਉਂਦੀ ਆ। ਇਹਦੇ ਚ 200-250 ਤੋਂ ਆਈਟਮ ਸਟਾਰਟ ਹੋ ਜਾਂਦੀ ਹੈਗੀ। ਮੈਂ ਤੁਹਾਨੂੰ ਦਿਖਾਉਣਾ ਹੁਣ ਇਹਦਾ ਕੀ ਆ ਸਿਸਟਮ।
ਇਹ ਬਾਈ ਮੈਨੂੰ ਲੱਗਦਾ ਉਹ ਚੀਜ਼ ਆ ਇਹ,
ਤੇ ਇਹਨੂੰ ਪੁੱਠੀ ਕਰਿਓ।
ਹਨਾ, ਜਿਹਦੇ ਚ ਪਾਣੀ ਨਹੀਂ ਵੜਦਾ ਨਾ।
ਹਾਂ, ਉਧਰੋਂ ਕਰਿਓ ਦੂਜੀ ਦੂਜੀ, ਹਾਂ, ਦੂਜਾ ਪਾਸਾ ਕਰ ਲਓ ਢੂਈ ਵਾਲਾ।
ਅੱਛਾ,
ਤੇ ਇਧਰੋਂ ਫਸ ਗਈ।
ਆ ਲਓ ਜੀ, ਆ ਚੈੱਕ ਕਰੋ ਬਾਈ, ਲਓ।
ਤੇ ਇਹਦੇ 'ਚ ਨਾ 200-250 ਤੋਂ ਆਈਟਮ ਸਟਾਰਟ ਹੋ ਜਾਂਦੀ ਆ, ਪਰ ਆਪਾਂ ਵੇਚਦੇ ਨਹੀਂ ਕਿਉਂਕਿ ਆਪਣੇ ਕੋਲ ਗਾਹਕ ਵੀ ਚੰਗਾ ਤੇ ਕੁਆਲਿਟੀ ਵੀ ਚੰਗੀ ਦਿੰਦੇ ਆ ਉਹਨਾਂ ਨੂੰ, ਨਾ ਹੀ ਉਹਨਾਂ ਦੇ ਮਾੜੀ ਚੀਜ਼ ਪਸੰਦ ਆਵੇ, ਠੀਕ ਹੈ ਜੀ। ਤਾਂ ਕਰਕੇ ਆ ਦੇਖੋ ਭੱਜਿਆ ਫਿਰਦਾ ਨਾ ਇਸ ਤਰ੍ਹਾਂ ਦਾ, ਦੇਖੋ ਆ ਲਓ।
ਪਾਣੀ ਬਿਲਕੁਲ ਨਹੀਂ ਗਿਆ ਵਿੱਚ।
ਬਹੁਤ ਸਾਰੇ ਵੀਰਾਂ ਦਾ ਸਵਾਲ ਹੁੰਦਾ ਕਿ ਇਹਨੂੰ ਧੋਣੀ ਕਿਵੇਂ ਹੈਗੀ, ਉਹ ਤੁਸੀਂ ਆਪ ਦੇਖਿਓ।
ਕਿਉਂਕਿ ਤਰੇਲ ਤਰੂਲ ਪੈਂਦੀ ਹੈ ਨਾ। ਨਹੀਂ
699 ਰੁਪਏ ਦੀ XXL ਤੇ ਇੱਕ ਸਾਈਜ਼ ਮਿਲੂ ਐਮ ਤੋਂ XXL, ਠੀਕ ਹੈ ਜੀ। ਰੰਗ 5 ਤੋਂ 6 ਹਰ ਵਕਤ ਅਵੇਲੇਬਲ ਮਿਲ ਜਾਣਗੇ। ਇਹ ਐਮ ਸਾਈਜ਼ ਹੈ ਜੀ, ਠੀਕ ਹੈ ਜੀ। ਤੇ ਦੋ ਡਿਜ਼ਾਈਨ ਮਿਲਣਗੇ ਇਹਦੇ ਚ, ਇੱਕ ਆਹ ਫਰ ਜਿਹਾ ਲੱਗਿਆ ਹੋਊਗਾ, ਇੱਕ 'ਚ ਲੱਗਿਆ ਨਹੀਂ ਹੋਣਾ। ਸਾਫ ਸੁਥਰਾ ਜਿਹਾ ਕੰਮ ਕਰਦੇ ਆ ਜੀ। ਉਸ ਤੋਂ ਬਾਅਦ ਆਈਟਮਾਂ ਬਹੁਤ ਸਾਰੀਆਂ ਮਿਲ ਜਾਣਗੀਆਂ ਜੀ। ਆਹ ਲਓ, ਹੁਣ ਬਾਈ ਦੀ ਵੀਡੀਓ ਬਣਾਉਣ ਲੱਗ ਗਏ, ਲੰਬੀ ਹੋ ਜਾਣੀ ਆ। ਆਹ ਲਓ, ਚੈੱਕ ਕਰੋ ਕਿੰਨੀ ਪ੍ਰੀਮੀਅਮ ਆਈਟਮ ਹੈ।
ਕੋਈ ਨਹੀਂ, ਚੱਲਣ ਦੇ ਬਾਈ।
ਦੇਖੋ, ਇਹ ਚੱਕ ਕੇ ਦੇਖੋ ਜੀ, ਇਹਦਾ ਕਿਲੋ 1.5 ਕਿਲੋ ਵਜਨ ਹੈ ਕਿ ਨਹੀਂ।
ਹਾਂਜੀ,
ਤੇ ਆ ਦੇਖੋ, ਇਸ ਤਰ੍ਹਾਂ ਦੀਆਂ ਆਈਟਮਾਂ ਤੁਹਾਨੂੰ ਦੇਣੀਆਂ ਨੇ ਜਿਹੜੀਆਂ ਕਿ ਵਿਆਹ ਸ਼ਾਦੀਆਂ ਦੇ ਵਿੱਚ ਵੀ ਪਾਈਆਂ ਜਾ ਸਕਣ। ਇਹ ਨਹੀਂ ਹੈਗਾ ਸਾਡੇ ਤੋਂ ਕੱਪੜੇ ਲੈ ਕੇ ਤੇ ਜਾ ਕੇ ਘਰੇ ਛੱਡਤੇ, ਮੁੜ ਕੇ ਕੰਮ ਨਾ ਆਉਣਾ।
ਇਹਦਾ ਕੀ ਰੇਟ ਆ ਬਾਈ?
ਸਿਰਫ 699।
699।
ਹਾਂ, ਗੋਲ ਗਲਾ 599, ਠੀਕ ਹੈ ਜੀ। ਪੂਰੀਆਂ ਹੈਵੀ ਹੈਵੀ ਆਈਟਮਾਂ ਦੇਣੀਆਂ ਇਹਦੇ ਚ। ਤੇ ਆ ਲਓ ਜੀ, ਚੈੱਕ ਕਰੋ ਬਾਈ, ਇਹ ਆਰਟੀਕਲ ਨਾ ਬਦਲਦੇ ਰਹਿੰਦੇ ਨੇ, ਆ ਮੰਨ ਲਓ ਡੇਲੀ ਵਾਂਗੂ ਬਦਲਦੇ ਆ। ਜਿਵੇਂ ਮੈਂ ਕਿਸੇ ਆਰਟੀਕਲ ਦੀ ਵੀਡੀਓ ਪਾ ਦਿੰਦਾ, ਸੁਬਾਹ ਆਉਂਦਾ, ਸ਼ਾਮ ਤੱਕ ਫੇਰ ਨਿਬੜ ਜਾਂਦਾ ਗਾ। ਤੇ ਆਹ ਦੇਖ ਲਓ, ਭੀੜ ਤੁਸੀਂ ਚੈੱਕ ਕਰਾ ਦਿਓ ਅੰਦਰ, ਆਪਣੇ ਕੋਲੇ ਕਸਟਮਰ ਦੀ ਭੀੜ ਚੈੱਕ ਕਰਾ ਦਿਓ ਜੀ ਅੰਦਰ। ਤੇ ਇਸ ਤਰ੍ਹਾਂ ਸਟਾਕ ਨਾਲ ਦੀ ਨਾਲ ਨਿਬੜਦਾ ਰਹਿੰਦਾ, ਠੀਕ ਹੈ ਜੀ। ਇਹ ਵੀ ਦੇਖੋ ਕਿੰਨਾ ਹੈਵੀ ਆ, ਕਿੰਨਾ ਮੁਲਾਇਮ ਹੈਗਾ। ਤੇ ਅੱਜ ਦਿਨ ਵੀ ਸੋਮਵਾਰ ਹੈ ਜੀ, ਤਾਂ ਕਰਕੇ ਥੋੜੀ ਭੀੜ ਘੱਟ ਆ, ਨਹੀਂ ਤਾਂ ਹੋ ਸਕਦਾ ਜੇ ਤੁਸੀਂ ਬਹੁਤ ਜ਼ਿਆਦਾ ਹੁੰਦੀ ਹੈ ਜੀ, ਹੋ ਸਕਦਾ ਜੇ ਤੁਸੀਂ ਕਿਤੇ ਸੰਡੇ ਨੂੰ ਆਉਂਦੇ ਤਾਂ ਮੈਂ ਵੀਡੀਓ ਨਾ ਬਣਾ ਸਕਦਾ, ਕਿਉਂਕਿ ਸੰਡੇ ਨੂੰ ਇੰਨੀ ਜ਼ਿਆਦਾ ਭੀੜ ਹੁੰਦੀ ਹੈ, ਸੰਡੇ ਸੈਚਰਡੇ ਤਾਂ ਇੰਨੀ ਜ਼ਿਆਦਾ ਭੀੜ ਹੁੰਦੀ ਆ।
ਅੱਛਾ, ਇਸ ਤੋਂ ਜ਼ਿਆਦਾ ਹੁੰਦੀ ਹੈ? ਹਾਂ ਹਾਂ, ਹਾਂਜੀ,
ਸੋਮਵਾਰ ਨੂੰ ਥੋੜਾ ਜਿਹਾ ਹੁੰਦਾ, ਕੰਮ ਧੰਦੇ ਲੱਗ ਜਾਂਦੇ ਨੇ ਬੰਦੇ, ਹਨਾ। ਤੇ ਇਸ ਤਰ੍ਹਾਂ ਗੋਲ ਗਲੇ ਦੇ ਵਿੱਚ ਵੀ ਸਾਡੇ ਕੋਲ ਸਿੰਪਲ ਜਿਹਾ ਫੰਡਾ ਚੈੱਕ ਕਰਾ ਦਿਓ, ਉੱਪਰ ਲਿਖਿਆ ਹੋਇਆ ਐਮ, ਐਮ ਵਾਲੇ ਤੇ ਐਮ ਲਿਖਿਆ ਹੋਇਆ, ਐਲ ਵਾਲੇ ਤੇ ਐਲ ਲਿਖਿਆ ਹੋਇਆ। ਤੁਸੀਂ ਆਓ, ਦੇਖੋ, ਪਾ ਕੇ ਦੇਖੋ ਤੇ ਪਸੰਦ ਆ ਗਈ ਜਿਹੜੀ ਲੈ ਜਾਓ, ਨਹੀਂ ਪਸੰਦ ਆਈ ਟੰਗ ਜਾਓ, ਠੀਕ ਹੈ ਨਾ ਜੀ। ਤੇ ਬਾਈ ਸਿੰਪਲ ਜਿਹਾ ਕੰਮ ਆ, ਸਾਫ ਸੁਥਰਾ ਜਿਹਾ ਕੰਮ ਕਰਦੇ ਆ, ਬਾਰਗੇਨਿੰਗ ਆਪਾਂ ਕਰਦੇ ਨਹੀਂ, ਘੱਟ ਵੱਧ ਕਰਦੇ ਨਹੀਂ, ਠੀਕ ਹੈ ਜੀ। ਤੇ ਬਾਕੀ ਬਾਈ ਦਾ ਪੇਜ ਫੋਲੋ ਕਰਕੇ ਆਇਓ ਤੇ ਗਿਫਟ ਤੁਹਾਨੂੰ 2000 ਤੇ ਪਲੱਸ ਦੇਣੇ ਦੇਣੇ, ਠੀਕ ਹੈ ਬਾਈ ਜੀ।
ਠੀਕ। ਸੋ ਬਾਈ ਦੀ ਅਸੀਂ ਵੀਡੀਓ ਵੇਖਦੇ ਰਹਿੰਦੇ ਸੀ ਤੇ ਅੱਜ ਵੀਡੀਓ ਅਸੀਂ ਬਣਾਉਣ ਆਏ ਆ, ਤੇ ਜਿਸ ਤਰ੍ਹਾਂ ਦਾ ਆਪਾਂ ਵੀਡੀਓ 'ਚ ਵੇਖਦੇ ਆ ਉਸ ਤਰ੍ਹਾਂ ਦੀ ਬਹੁਤ ਘੈਂਟ ਬਾਈ ਕੋਲੇ ਡਿਜ਼ਾਈਨਿੰਗ ਵੀ ਬਹੁਤ ਆ ਤੇ ਕਲਰ ਵੀ ਬਹੁਤ ਨੇ ਤੇ ਰੇਟ ਵੀ ਬਿਲਕੁਲ ਵਾਜਬ ਆ। ਤੇ ਬਾਈ ਆਪਣਾ ਐਡਰੈਸ ਦੱਸ ਦਿਓ।
ਐਡਰੈਸ ਆਪਣਾ ਬਾਈ ਬਰਨਾਲਾ ਰੋਡ ਤੇ ਨਾ ਸਮਾਰਟ ਬਾਜ਼ਾਰ ਬਣਿਆ ਹੋਇਆ ਹੈਗਾ। ਬਰਨਾਲਾ ਰੋਡ ਤੇ ਇੱਕ ਮਾਰਕੀਟ ਹੈਗੀ, ਬਾਂਸਲ ਹਸਪੀਟਲ ਦੇ ਬਿਲਕੁਲ ਸਾਹਮਣੇ ਰਿਲਾਇੰਸ ਸਮਾਰਟ ਬਾਜ਼ਾਰ ਉਸ ਮਾਰਕੀਟ ਦੇ ਵਿੱਚ ਆ। ਉਹ ਮੇਨ ਨਿਸ਼ਾਨੀ ਹੈ, ਜਿਹਨੂੰ ਮਰਜ਼ੀ ਪੁੱਛ ਕੇ ਆ ਜਿਓ, ਰਿਲਾਇੰਸ ਸਮਾਰਟ ਬਾਜ਼ਾਰ, ਠੀਕ ਹੈ ਜੀ। ਬਾਂਸਲ ਹਸਪੀਟਲ ਦੇ ਸਾਹਮਣੇ, ਜਾਂ ਲੋਕੇਸ਼ਨ ਲਾ ਲਿਓ ਗੂਗਲ ਤੇ, ਰਿਲਾਇੰਸ ਸਮਾਰਟ ਬਾਜ਼ਾਰ ਦੀ ਲਾ ਲਿਓ, ਜੇ ਟ੍ਰੈਂਡੀ ਦੀ ਵੀ ਨਹੀਂ ਲੱਭਦੀ ਤੁਹਾਨੂੰ ਤਾਂ।
ਠੀਕ ਹੈ ਜੀ।
ਬਰਨਾਲਾ ਰੋਡ ਤੇ ਮਾਰਕੀਟ ਬਣੀ ਹੋਈ ਹੈ, ਖੁੱਲੀ ਡੁੱਲੀ ਪਾਰਕਿੰਗ, ਉਹ ਕੋਈ ਦਿੱਕਤ ਨਹੀਂ, ਚਾਹੇ 100 ਮੋਟਰਸਾਈਕਲ ਇੱਕ ਵਾਰ ਖੜ ਜੇ, ਆ ਜਾਓ ਜੀ ਫਟਾਫਟ। ਟ੍ਰੈਂਡੀ ਆਊਟਲੈਟ, ਟ੍ਰੈਂਡੀ ਆਊਟਲੈਟ ਰਾਮਪੁਰਾ ਫੁੱਲ, ਜਾਣਦੇ ਹੀ ਬੱਚੇ ਬੱਚੇ ਆਪਾਂ ਨੂੰ।
ਦੁਕਾਨ ਦਾ ਨਾਮ ਜੀ ਟ੍ਰੈਂਡੀ ਆਊਟਲੈਟ ਰਾਮਪੁਰਾ।
ਧੰਨਵਾਦ ਜੀ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।